ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਦੀ ਵੀਡੀਓ ਵੀਰੇ ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ ਹੈ ਨਾ ਵੀਰੇ? ਜ਼ਿਲ੍ਹਾ ਮੋਗਾ।
ਹਾਂਜੀ ਹਾਂਜੀ
ਪੰਜ ਨਗ ਆਪਾਂ ਤੁਹਾਨੂੰ ਦਿਖਾਵਾਂਗੇ, ਦੋ ਤੋਕੜ ਗੱਭਣ ਤੇ ਦੋ ਤਾਜ਼ੀਆਂ ਸੂਣ ਵਾਲੀਆਂ ਤੇ ਇੱਕ ਬਾਈ ਚੰਗਾ ਨਗੀਨਾ ਸੂਆ ਸਵਾਇਆ। ਤੇ ਬਾਈ ਨਾਲ ਕਰਾਵਾਂਗੇ ਗੱਲਬਾਤ। ਆ ਜਾ ਵੀਰੇ, ਇੱਥੇ ਆ ਜਾ, ਪਹਿਲਾਂ ਇੱਕ ਨੰਬਰ ਤੇ ਕਰ ਲਈਏ ਸਟਾਰਟ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ ਹਾਂਜੀ ਵਧੀਆ ਵੀਰੇ, ਕੰਮਕਾਰ ਬਹੁਤ ਵਧੀਆ ਬਾਬੇ ਦੀ।
ਚੰਗਾ ਕੰਮ ਕਾਰ? ਅੱਜ ਵੀਰੇ ਕਿੰਨੇ ਨਗ ਦਿਖਾਉਣੇ ਆਪਾਂ?
ਪੰਜ ਨਗ ਦਿਖਾਉਣੇ ਵੀਰੋ, ਦੋ ਤੋਕੜਾਂ ਗੱਭਣਾ, ਦੋ ਤਿਆਰ ਗੱਭਣਾ, ਇੱਕ ਤਾਜੀ ਸੂਈ ਆ।
ਠੀਕ ਆ। ਦੋ, ਹਾਂਜੀ ਹਾਂਜੀ ਹਾਂਜੀ। ਨੰਬਰ ਬੋਲੀ ਵੀਰੇ, ਨੰਬਰ ਬੋਲੀ ਵੀਰੇ ਆਪਣਾ।
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਤੇ ਪਿੰਡ, ਜ਼ਿਲ੍ਹਾ?
ਸੰਗਤਪੁਰਾ ਬਾਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ, ਠੀਕ ਆ ਵੀਰੇ,
ਜੇ ਬਾਘੇ ਪੁਰਾਣੇ ਵਾਲੇ ਪਾਸੋਂ ਆਈਏ, ਭਗਤਾ ਰੋਡ ਤੇ ਪਿੰਡ ਆਉਂਦਾ ਬਾਈ ਸੰਗਤਪੁਰਾ।
ਠੀਕ ਆ। ਨੇੜੇ ਤੇੜੇ ਦੇ ਪਿੰਡ ਕਿਹੜੇ ਹੈਗੇ ਆਪਣੇ?
ਇਹ ਬਾਘੇ ਪੁਰਾਣੇ ਵਾਲੇ ਪਾਸੋਂ ਆਈਏ ਤਾਂ ਬੁੱਧ ਸਿੰਘ ਵਾਲਾ ਚੰਨ ਵਾਲਾ ਆ ਜਾਂਦਾ, ਜੇ ਭਗਤ ਵਾਲੇ ਪਾਸੋਂ ਆਈਏ ਥਰਾਜਕੋਟ ਆ ਜਾਂਦਾ।
ਠੀਕ ਆ, ਠੀਕ। ਵੀਰੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਤੇਰੀ ਬੈੜ ਸੂਈ ਸਵਾਈ ਦੇਖੀ ਨੇ, ਜੇਰ ਵੀਰੇ ਆ ਪਈ ਆ ਇਹਦੀ, ਕਰ ਲਓ ਚੈੱਕ, ਪੂਰੀ ਫੁੱਲ ਜੇਰ ਆ, ਪੂਰੀ ਪ੍ਰੋਪਰ ਜੇਰ ਪਈ ਵੀ ਆ।
ਹਾਂਜੀ ਹਾਂਜੀ।
ਤੇ ਵੀਰੇ ਕੀ ਡਿਟੇਲ ਆ ਇਹਦੀ?
ਇਹ ਵੀਰੇ ਤੀਜਾ ਸੂਆ ਸੂਈ ਆ,
ਤੇ ਆਪਣੇ ਘਰ ਦੀ ਆ?
ਘਰ ਦੀ ਆ ਬਾਈ, ਕਿਉਂਕਿ ਪਿਛਲੇ ਸੂਏ ਮੈਂ ਛੱਬੀ ਸਤਾਈ ਲੀਟਰ ਚਵਾ ਕੇ ਦਿੱਤੀ ਸੀ ਵੈੜ।
ਕਿੰਨਾ? ਠੀਕ ਆ ਵੀਰੇ,
ਉਹਨਾਂ ਨੇ ਹੁਣ ਮੈਨੂੰ ਤੋਕੜ ਗੱਭਣ ਕਟਾਤੀ ਸੀ ਵੀ ਮੰਨ ਕੇ ਚੱਲ ਤਿੰਨ ਚਾਰ ਮਹੀਨੇ ਮੈਂ ਸਾਂਭੀ ਆ ਘਰੇ।
ਠੀਕ ਆ ਵੀਰੇ। ਕਦੋਂ ਸੂਈ ਆ ਇਹ?
ਅੱਜ ਹੀ ਸੂਈ ਆ ਬਾਈ,
ਤੇ ਪਿਛਲੀ ਵਾਰ ਦੂਜੇ ਸੂਏ ਦਾ ਦੁੱਧ ਕਿੰਨਾ ਕਰਿਆ ਇਹਦਾ?
ਛੱਬੀ ਸਤਾਈ ਲੀਟਰ ਬਾਈ ਆਰਾਮ ਨਾਲ ਚਵਾਉਂਦੀ ਰਹੀ ਆ ਬਾਈ।
ਐਤਕੀ ਵੀਰੇ ਕਿੰਨਾ ਹਾਈਐਸਟ ਕੱਢ ਦੂੰ?
ਇੰਨਾ ਹੀ ਕਵਾਂਗੇ ਬਾਈ, ਚਵਾਉਣ ਦਾ ਤਾਂ ਵੱਧ ਵੀ ਚੋਲੇ ਹਨਾ ਗਰਮੀ।
ਜੇ ਆਪਾਂ ਜੱਟ ਸੌ ਜੇ ਆਪਾਂ ਜੱਟ ਸੌਦਾ ਜਿਹਾ ਲਾਈਏ, ਚੌਵੀ ਕਿਲੋ ਹੀ ਤਾਂ ਗਾਰੰਟੀ ਆ।
ਹਾਂ ਹਾਂ ਬਾਈ ਹੈਗੀ।
ਠੀਕ ਆ, ਠੀਕ ਆ ਵੀਰੇ। ਤੇ ਕੱਢ ਲੈ ਇਹਨੂੰ ਬਾਹਰ, ਤੋਰ ਕੇ ਦਿਖਾ ਦਈਏ। ਲਿਆ ਆ, ਕਰੋ ਜੀ ਚੈੱਕ, ਥਣ ਲੇਵਾ ਕਰੋ ਚੈੱਕ ਖੜੀ ਦਾ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਗੁੱਲੇ ਵਾਲਾ ਮੋਟਾ ਥਣ ਲੱਗਿਆ ਵਾ ਤੇ ਮਿਲਕ ਵੇਨ ਵੀ ਚੰਗੀ ਆ, ਰੱਸੇ ਵਰਗੀ ਆਉਂਦੀ ਆ। ਤੋਰੀ ਵੀਰੇ, ਕੱਢੀ ਬਾਹਰ ਨੂੰ।
ਬਾਕੀ ਬਾਈ ਬੱਚਾ ਬਹੁਤ ਚੰਗਾ ਦਿੱਤਾ ਨੇ, ਵੱਛੀ ਆ ਮਗਰ।
ਹਾਂ, ਜਰਸੀ ਵੱਛੀ ਆ ਗਈ ਮਗਰ, ਕਾਫੀ ਕਲਰ ਦੀ ਜਰਸੀ ਆ ਗਈ ਹੈ ਨਾ ਮਗਰ।
ਹਾਂ ਵੱਛੀ ਆ। ਹੂੰ
ਆਹ ਦੇਖੋ ਜੀ, ਰੇਲ ਗੱਡੀ ਦੇ ਇੰਜਣ ਜਿੱਡੀ ਵਹਿੜ ਆ ਤੇ ਫਾਸਟ ਫਾਸਟ ਤੁਰਦੀ ਆ। ਤੇ ਵੀਰੇ ਬੌਲਾ ਕਿੰਨਾ ਕੱਢ ਲਿਆ ਇਹਦਾ?
ਬੋਲਾ ਬਾਈ ਛੇ ਲੀਟਰ ਨੂੰ ਚੋਤਾ ਯਾਰ, ਅਗਲਾ ਆ ਜਾ ਲੇਕਿਨ ਜ਼ਿਆਦੇ।
ਠੀਕ ਆ, ਠੀਕ ਆ। ਬੈਠਾ ਨਹੀਂ ਆਂਦਾ ਹੁਣ।
ਹਾਂ ਹਾਂ
ਆਹ ਕਰੋ ਜੀ ਚੈੱਕ, ਫੇਸ ਕੁਆਲਿਟੀ ਇੱਕ ਨੰਬਰ। ਵੀਰੇ ਕਹਿਣ ਦੀ ਗੱਲ ਨਹੀਂ ਹੈਗੀ, ਕਰ ਲਿਓ ਚੈੱਕ ਤੇ ਦੁੱਧ ਦੇਊਗੀ ਜਿੰਨਾ ਵੀਰ ਨੇ ਕਹਿਤਾ। ਇੱਕ ਨੰਬਰ ਵਹਿੜ ਹੈਗੀ, ਪੂਰੀ ਚੰਗੀ, ਪੂਰੇ ਕੱਦ ਕਾਠ ਵਾਲੀ। ਕੱਦ ਕਾਠ ਵਾਲੇ ਪਾਸਿਓਂ ਜਕਿਓ ਨਾ, ਪੂਰੇ ਵੱਡੇ ਕੱਦ ਕਾਠ ਦੀ ਆ। ਆ ਦੇਖੋ ਨੇੜੇ ਤੋਂ ਮੈਂ ਤੁਹਾਨੂੰ ਫੇਰ ਚੈੱਕ ਕਰਾ ਦਿੰਨਾਗਾ। ਤੇ ਧਾਰਾਂ ਵੀਰੇ ਕਰਾ ਦਿੰਦਾ ਇਹਦੀਆਂ ਚੈੱਕ।
ਕਰਾ ਲੈਣੇ, ਬੱਚਾ ਛੱਡਿਓ ਜਾਂ ਨਾ ਛੱਡਿਓ, ਬਸ ਆਈਂ ਬਹਿ ਜਾਓ।
ਚਲੋ ਠੀਕ ਆ ਵੀਰੇ, ਦੇਖ ਨਲਕੇ ਵਰਗੀ ਚਵਾਈ ਆ। ਚਾਰ ਧਾਰਾਂ ਮਾਰੀਆਂ ਬਾਈ ਨੇ, ਗਲਾਸ ਦੁੱਧ ਦਾ ਬਾਹਰ ਕੱਢ ਕੇ ਮਾਰਿਆ।
ਹਾਂ, ਤਾਂ ਮਗਿਆਲ ਨੂੰ ਮਾਰ।
ਆਹ ਦੇਖੋ ਵੀਰੇ, ਕਰ ਲਓ ਚੈੱਕ, ਮਖਿਆਲ ਹੀ ਆਉਂਦਾ ਹੈ ਤਾਂ। ਠੀਕ ਆ ਵੀਰੇ। ਤੇ ਮੁੱਲ ਇਹਦਾ ਵੀਰੇ
ਮੁੱਲ ਬਾਈ ਫੋਨ ਤੇ ਹੀ ਕਰ ਲਾਂਗੇ।
ਹੋਊ ਜਮਾਂ ਜਾਇਜ਼?
ਹਾਂ, ਜਾਇਜ਼ ਹੀ ਹੋਊਗਾ।
ਠੀਕ ਆ ਵੀਰੇ। ਇਹ ਤੁਹਾਨੂੰ ਪਹਿਲੇ ਨੰਬਰ ਵਾਲੀ ਦਿਖਾ ਦੀ, ਦੋ ਨੰਬਰ ਵਾਲੀ ਤੇ ਆ ਜਾ ਵੀਰੇ।
ਇਹ ਬਾਈ ਤੋਕੜ ਗੱਭਣ।
ਕਿੰਨੇ ਚਿਰ ਦੀ ਗੱਭਣ ਚੈੱਕ ਪਾਸ ਆ?
ਇਹ ਬਾਈ ਤਿੰਨ ਮਹੀਨੇ ਦੀ ਚੈੱਕ ਪਾਸ ਆ।
ਤੇ ਦੁੱਧ ਕਿੰਨਾ ਗਾ?
ਦੁੱਧ ਬਾਈ ਦਸ ਲੀਟਰ, ਆਪਾਂ ਨੌ ਲੀਟਰ ਕਹਿ ਕੇ ਦੇਵਾਂਗੇ।
ਠੀਕ ਆ ਵੀਰੇ, ਦਸ ਲੀਟਰ ਜਾਣੀ ਹੈਗਾ। ਨੌ ਤੁਸੀਂ
ਬਾਕੀ ਮੇਰੇ ਘਰੇ ਵੀ ਜਿਹੜਾ ਲਊਗਾ, ਦੋ ਡੰਗ ਚਾਰ ਡੰਗ ਚੋ ਕੇ ਲੈ ਜੇ, ਚੈੱਕ ਆਪਣੇ ਘਰ ਦੀ ਗਾਰੰਟੀ ਹੋਊ, ਆਪਣੇ ਘਰੋਂ ਕਰਾ ਕੇ ਲੈ ਕੇ ਜਾਵੇ।
ਆ ਮੁੜ ਕੇ ਕਾਹਦੀ ਗਾਰੰਟੀ ਆ?
ਹਾਂ,
ਇਹਨੂੰ ਵੀ ਵੀਰੇ ਕੱਢ ਲਾ ਬਾਹਰ ਨੂੰ। ਆ ਦੇਖੋ ਪੂਰੀ ਵਧੀਆ ਵੈੜ ਆ ਤੇ ਚੰਗੇ ਰੁਪਈਏ ਵੱਟੂ। ਕੱਦ ਘਾਟ ਦੋਨਾਂ ਦਾ ਕੰਪੇਅਰ ਕਰ ਲਿਓ, ਇੱਕ ਨੰਬਰ ਆ ਦੋਨਾਂ ਦਾ।
ਫਾਰਮ ਚੋਂ ਲਈ ਆ ਬਾਈ।
ਠੀਕ ਆ ਵੀਰੇ। ਚਲੋ ਜੀ, ਆ ਦੇਖੋ ਫੇਸ ਕੁਆਲਿਟੀ ਕਰੋ ਚੈੱਕ, ਪੂਰੇ ਵੱਡੇ ਕੱਦ ਕਾਠ ਦੀ ਆ। ਐਚ ਐਫ ਨਸਲ ਆ ਗਈ, ਡੱਬਾ ਕਲਰ ਆ ਗਿਆ, ਜਿੱਥੇ ਜਿੱਥੇ ਡੱਬ ਚਾਹੀਦੇ ਉੱਥੇ ਉੱਥੇ ਲੱਗੇ ਵਿਆ। ਮੋੜ ਲਈ ਵੀਰੇ। ਆ ਦੇਖੋ ਜੀ, ਸੱਜਰਾ ਵਰਗਾ ਲੇਵਾ ਪਿਆ ਹੁਣ ਵੀ ਇਹਦਾ, ਇੱਕ ਨੰਬਰ। ਆ ਕਰੋ ਚੈੱਕ ਫੇਸ ਕੁਆਲਿਟੀ, ਥਣਾ ਦਾ ਗੈਪ ਕਰ ਲਓ ਚੈੱਕ। ਦਸ ਵੀਰ ਕਹਿੰਦਾਗਾ, ਨੌ ਦੀ ਤੁਸੀਂ ਗਾਰੰਟੀ ਲੈ ਲਓ ਬਾਈ ਤੋਂ, ਚੋ ਕੇ ਲੈ ਜਾਓ, ਚੈੱਕ ਕਰਾ ਕੇ ਲੈ ਜਾਓ। ਮੁੱਲ ਇਹਦਾ ਹੀ ਫੋਨ ਤੇ ਵੀਰੇ।
ਹਾਂ ਬਾਈ, ਮੁੱਲ ਫੋਨ ਤੇ ਕਰ ਲਾ।
ਠੀਕ ਆ। ਦੇਖੋ ਪ੍ਰਿੰਟ ਪ੍ਰੁੰਟ ਪੂਰਾ ਚੰਗਾ ਤੇ ਸੀਲ ਠੰਡੀ ਵੀ ਪੂਰੀ ਆ।
ਫੀਲ ਦਾ ਬਾਈ ਜਿਵੇਂ ਕਹਿ ਲਾ
ਤੋਕੜ ਗੱਭਣ, ਤਿੰਨ ਮਹੀਨੇ ਚੈੱਕ ਪਾਸ। ਆਪਣੀ ਕਰਾਈ ਵੀ ਆ ਵੀਰੇ ਚੈੱਕ ਪਾਸ?
ਬਾਈ ਮੇਰੀ ਕਰਾਈ ਆ, ਜਿਹੜਾ ਵੀਰ ਲਊਗਾ ਉਹਦੀ ਤਸੱਲੀ ਕਰ ਲਵੇ।
ਆ ਦੇਖੋ ਵੀਰੇ, ਇਹਦੀਆਂ ਵੀ ਮਾਰ ਦੇ ਧਾਰਾਂ। ਆ ਕਰੋ ਚੈੱਕ।
ਕੋਈ ਭੋਰ ਨਹੀਂ, ਨਲਕੇ ਨੂੰ ਉਧਾਰ ਆਊਗੀ ਸਿੱਧੀ।
ਠੀਕ ਆ ਵੀਰੇ, ਬਹੁਤ ਓਕੇ ਵੀਰੇ, ਪੂਰੀ ਚੰਗੀ। ਮੁੱਲ ਇਹਦਾ ਫੋਨ ਤੇ ਆ ਗਿਆ। ਦੋ ਨੰਬਰ ਵਾਲੀ ਆ ਗਈ, ਇੱਕ ਨੰਬਰ ਵੱਛੀ ਆ, ਕਰ ਲਿਓ ਚੈੱਕ। ਹੁਣ ਵੀਰੇ ਤਿੰਨ ਨੰਬਰ ਤੇ ਜਿਹੜੀ ਬਲੈਕ ਆ ਗਈ, ਵੱਡੀ ਐਚ ਐਫ। ਐਚ ਐਫ ਦਾ ਥੋੜਾ ਕ੍ਰਾਸ ਆ ਗਿਆ ਹਨਾ?
ਇਹ ਥੋੜਾ ਜਿਹਾ ਹੈਗਾ ਵੀ ਦੁੱਧ ਬਹੁਤ ਆ ਬਾਈ, ਅਠੱਤੀ ਲੀਟਰ ਦਾ ਰਿਕਾਰਡ ਆ ਇਹਦਾ ਤਾਜੀ ਸੂਈ ਦਾ।
ਹਾਂ, ਦੁੱਧ ਕਿੰਨਾ ਵੀਰੇ ਥੱਲੇ? ਹਾਂ, ਹੁਣ ਇਹਨੂੰ ਕਿੰਨਾ ਚਿਰ ਹੋ ਗਿਆ ਉਤਰੇ ਹਿਸਾਬ ਨਾਲ ਸੂਈ ਨੂੰ?
ਬਾਈ ਹੁਣ ਤਿੰਨ ਮਹੀਨੇ ਦੀ ਗੱਭਣ ਹੋ ਗਈ ਇਹ ਪੱਚੀ ਤਰੀਕ ਨੂੰ।
ਜਾਣੀ ਸਾਢੇ ਕੁ ਚਾਰ ਮਹੀਨੇ ਇਹਨੂੰ ਹੋ ਗਏ ਹੋਣੇ ਆ
ਹਾਂ ਹਾਂ, ਹੁਣ ਵੀਹ ਪਲੱਸ ਹੁਣ ਮਿਣ ਕੇ ਦਊਂਗਾ।
ਮਿਣ ਕੇ। ਤੇ ਚੈੱਕ ਪਾਸ ਕਿੰਨੇ ਚਿਰ ਦੀ ਆ?
ਤਿੰਨ ਮਹੀਨੇ ਬਈ ਪੂਰੇ, ਚੌਥਾ ਮਹੀਨਾ ਲੱਗ ਗਿਆ ਪੱਚੀ ਤਰੀਕ ਤੋਂ।
ਠੀਕ ਆ, ਚੈੱਕ ਪਾਸ ਆ। ਇੱਕ ਮਿੰਟ, ਆ ਦੇਖੋ ਜੀ, ਥਣ ਲੇਵਾ ਕਰ ਲਓ ਚੈੱਕ।
ਹਾਂਜੀ,
ਵੀਰ ਕਹਿੰਦਾ ਵੀ ਵੀਹ ਲੀਟਰ ਦੁੱਧ ਮੈਂ ਮਿਣ ਕੇ ਦੇਊਂਗਾ ਤੇ ਚੈੱਕ ਪਾਸ ਕਰਾ ਕੇ ਦੇਊਂਗਾ ਘਰੇ, ਤੇ ਦੁੱਧ ਚੋ ਕੇ ਲੈ ਜਾਓ। ਵੱਡੇ ਕੱਦ ਕਾਠ ਦੀ ਆ, ਜਿੱਡੀ ਵੀਰ ਦੀਆਂ ਨਾ ਸਾਰੀਆਂ ਬਹਿੜਾਂ ਹੀ ਵੱਡੇ ਸਾਈਜ਼ ਦੀਆਂ, ਕੋਈ ਛੋਟੀ ਕੋਈ ਨਹੀਂ ਹੈਗੀ ਇਹਨਾਂ ਚੋਂ। ਆ ਦੇਖੋ, ਹਜੇ ਤਾਂ ਇਹਨੇ ਤਿਆਰ ਹੋ ਜਾਣਾ ਸ਼ਾਮ ਨੂੰ, ਪੂਰੀ ਵਧੀਆ। ਮੋੜੀ ਵੀਰੇ, ਆ ਕਰੋ ਚੈੱਕ, ਫੇਸ ਕਰ ਲਓ ਚੈੱਕ, ਇੱਕ ਨੰਬਰ ਫੇਸ ਆ। ਤੇ ਵੀਰੇ ਤਾਜੀ ਫਿਰ ਕਿੰਨੇ ਕੁ ਦੀ ਵਿਕ ਜੂਗੀ ਉਦੋਂ ਇਹ?
ਰੋਟੀ ਨਹੀਂ ਦੇਣੀ ਆ ਵੱਡੇ ਫਿਰ।
ਲਾਜੂ ਲੱਖ ਨੂੰ ਹੱਥ?
ਨਹੀਂ, ਇੱਕ ਵੀ ਤਾਂ ਉਦੋਂ ਵੇਖਦੀ ਸੀ ਪਿਛਲੇ ਸੂਏ।
ਠੀਕ ਆ। ਆ ਦੇਖੋ ਜੀ,
ਇਹਦਾ ਬਾਈ ਜਿਹੜਾ ਵੀਰ ਲੈਣਾ ਵੇਚਣਾ ਨਾ ਹੀ ਨਹੀਂ ਲੈਣਾ। ਇੱਕ ਤਾਂ ਦੁੱਧ ਮੈਂ ਵਰਗਾ ਦੋ ਗਾਈਆਂ ਜਿੰਨਾ ਬਾਈ ਦੁੱਧ ਦਿੰਦੀ, ਅਠੱਤੀ ਲੀਟਰ ਦਾ ਰਿਕਾਰਡ ਆ, ਜਮਾਂ ਪਿਓਰ ਜ਼ਿਮੀਂਦਾਰ ਦੇ ਘਰੋਂ ਆਈ ਆ।
ਨਾਲੇ ਵੀਰੇ ਦੇਖ ਗੱਲ ਸੁਣ, ਨਾ ਇਹ ਤਾਂ ਗੱਭਣ ਆ। ਹਾਂ, ਨਾ ਇਹ ਤਾਂ ਗੱਭਣ ਆ ਤੇ ਨਾਲੇ ਵੀਹ ਲੀਟਰ ਦੂਜੀਆਂ ਗਾਂ, ਹਰੇਕ ਗਾਂ ਪੰਦਰਾਂ ਲੀਟਰ ਤੇ ਖੜ ਜਾਂਦੀ, ਇਹ ਥੱਲੇ ਫਿਰ ਹੁਣ ਵੀਹ ਆ।
ਬਾਈ ਜੀ ਹੁਣ ਬੱਚਾ ਅੰਦਰ ਤਿੰਨ ਮਹੀਨੇ ਦਾ, ਅੱਗ ਪਈ ਜਾਂਦੀ ਆ, ਹੁਣ ਵੀਹ ਲੀਟਰ ਮਿਣੀ ਜਾਂਦੀ ਆ।
ਹਾਂਜੀ ਹਾਂਜੀ, ਠੀਕ ਆ ਵੀਰੇ।
ਜੇ ਮਾੜੀ ਜਿਹੀ ਠੰਡ ਹੋ ਗਈ ਨਾ, ਛੱਬੀ ਸਤਾਈ ਲੀਟਰ ਤੇ ਹੋਣੀ ਵੱਜਣਾ।
ਨਹੀਂ ਬਹੁਤ ਚੰਗੀ ਆ ਵੀਰੇ, ਇੱਕ ਨੰਬਰ। ਤੇ ਰੇਟ ਇਹਦਾ ਵੀ ਫੋਨ ਤੇ ਸਾਰੀਆਂ ਦੇ ਜਾਇਜ਼ ਬਾ।
ਬਾਈ ਫੋਨ ਤੇ ਹੋਊਗਾ ਰੇਟ ਹੋਊਗਾ ਜਾਇਜ਼ ਜੀ।
ਠੀਕ ਆ, ਕਰ ਲਿਓ ਬਾਈ ਨਾਲ ਸੰਪਰਕ, ਚੈੱਕ ਤੁਹਾਨੂੰ ਕਰਾ ਕੇ ਦਿਓ। ਹੁਣ ਆਜੋ ਚਾਰ ਨੰਬਰ ਤੇ। ਇਹ ਵੀ ਵੀਰੇ ਬਹੁਤ ਸੋਹਣੀ ਥੱਲੇ ਤਿਆਰ ਹੁੰਦੀ ਆਉਂਦੀ ਆ ਹਨਾ।
ਇਹ ਬਾਈ ਤੀਜਾ ਸੂਆ ਸੂੰਦੀ ਆ, ਸਤਾਈ ਲੀਟਰ ਨੇ ਦੂਜੇ ਸੂਏ ਦੁੱਧ ਚਵਾਇਆ।
ਆਹ ਤੇਰੀਆਂ ਗੱਲਾਂ ਵੀਰੇ ਮੈਨੂੰ ਵਧੀਆ ਲੱਗੀਆਂ ਨਹੀਂ, ਵਪਾਰੀ ਬੰਦੇ ਦੂਜੇ ਸੂਏ ਤੋਂ ਵਧਣ ਨਹੀਂ ਦਿੰਦੇ, ਕਹਿੰਦੇ ਆ ਵੀ ਦੂਜਾ ਹੀ ਆ।
ਕੀ ਲੋੜ ਆ ਗੱਪ ਮਾਰਨ ਦੀ ਬਾਈ।
ਠੀਕ ਆ, ਕਰੋ ਫੇਸ ਕੁਆਲਿਟੀ ਚੈੱਕ, ਇੱਕ ਨੰਬਰ। ਰੋਕ ਲਈ ਮੜੀ, ਦਿਖਾ ਦਈਏ ਸਮਾਰ ਕੇ। ਆ ਦੇਖੋ ਥਣਾਂ ਦਾ ਗੈਪ ਗੁੱਪ ਕਰੋ ਚੈੱਕ, ਇੱਕ ਨੰਬਰ। ਤੀਜਾ ਸੂਆ, ਕਿੰਨੇ ਦਿਨ ਕੱਟ ਜੂ ਵੀਰੇ?
ਇਹ ਬਾਈ ਹਫਤਾ ਵੈੜ ਕੱਢਦੀ ਆ, ਇਹਦਾ ਇੰਨਾ ਬਣਦੀ ਆ ਨਾ, ਪਿਛਲੇ ਸੂਏ ਮੇਰੀ ਵੇਖੀ ਆ।
ਠੀਕ ਆ।
ਇਹਦਾ ਰੇਤੇ ਦੇ ਬੋਣੀ ਪੈਂਦੇ, ਬੈਠੇ ਨਹੀਂ ਐਡਾ ਹਵਾਨਾ ਕੱਢਦੀ ਕਰਮਾਂ ਵਾਲੀ।
ਤੇ ਕੀ ਇਹਦਾ ਦੁੱਧ ਦਾ ਰਿਕਾਰਡ ਰਹੂ ਐਤਕੀ?
ਬਾਈ ਆਪਾਂ ਸਤਾਈ ਲੀਟਰ ਹੀ ਪੱਚੀ ਲੀਟਰ ਹੀ ਕਵਾਂਗੇ ਯਾਰ, ਗਰਮੀ ਆ। ਸਤਾਈ ਲੀਟਰ ਮਾਲਕਾਂ ਨੇ ਸਹੁੰ ਖਾ ਕੇ ਦਿੱਤੀ ਵੀ ਮੈਂ ਅਸੀਂ ਚੋਏ ਆ, ਪੱਚੀ ਮੌਜ ਨਾਲ ਚਵਾ ਦੂਗੀ ਪੁੱਲ ਜਾਂ ਨਾਲ।
ਠੀਕ ਆ, ਪੱਚੀ ਪੱਚੀ ਦੇ ਦੂਗੀ ਜਾਣੀ, ਭਾਵੇਂ ਦੀ ਅਗਲਾ ਚੌਵੀ ਮੰਨ ਲਿਆ, ਆਪਦੀ ਗਾਰੰਟੀ ਨਾਲ ਲੈ ਕੇ ਜਾਵੇ।
ਹਾਂਜੀ ਹਾਂਜੀ
ਦੇਣੇ ਦੇਣਾ ਦੁੱਧ ਤਾਂ ਚੰਗਾ ਭਾਂਡਾ ਗਾ। ਹਜੇ ਕਿੰਨੇ ਦਿਨ ਇਹਦੇ ਰਹਿੰਦੇ ਆ ਹਜੇ ਤਾਂ ਵੀ ਹੁਣ ਬਣੀ ਖੜੀ ਆ ਇੱਕ ਨੰਬਰ ਥੱਲਿਓਂ। ਆ ਕਰਿਓ ਚੈੱਕ, ਮੈਂ ਤੁਹਾਨੂੰ ਸਮਾਰ ਕੇ ਕਰਾ ਦਿਆਂ ਚੈੱਕ।
ਬਾਕੀ
ਆ ਦੇਖੋ ਥਣਾਂ ਦਾ ਗੈਪ ਇੱਕ ਨੰਬਰ, ਮਿਲਕ ਵੇਨ ਰੱਸੇ ਵਰਗੀ ਆਉਂਦੀ ਆ। ਫੇਸ ਕੁਆਲਿਟੀ ਕਰੋ ਚੈੱਕ ਇੱਕ ਨੰਬਰ, ਤੇ ਡੱਬ ਡੁੱਬ ਵੀ ਪੂਰੇ ਵਧੀਆ। ਅੱਗ ਪਈ ਜਾਂਦੀ ਆ, ਚਾਦਰਾਂ ਥੱਲੇ ਖੜੀਆਂ, ਭੋਰਾ ਗਰਮੀ ਨਹੀਂ ਮਨਾਉਂਦੀਆਂ, ਬਰੀਡ ਬਹੁਤ ਵਧੀਆ ਵੀਰੇ। ਆ ਕਰੋ ਚੈੱਕ, ਇੱਕ ਨੰਬਰ ਵੱਛੀ ਆ। ਮੁੱਲ ਇਹਦਾ ਵੀ ਫੋਨ ਤੇ ਹੋਊ ਜਮਾਂ ਜਾਇਜ਼।
ਫੋਨ ਤੇ ਹੀ ਕਰਾਂਗੇ ਬਾਈ। ਆਹ ਹਾਂ ਬਾਈ ਜੈ ਜੀ ਹੋਊਗਾ।
ਠੀਕ ਆ, ਆਜੋ ਵੀਰੇ। ਹੁਣ ਜਿਹੜੀ ਆਪਣੀ ਐਚ ਐਫ ਤੇ ਜਰਸੀ ਦਾ ਕ੍ਰਾਸ ਆ, ਇਹ ਊਂ ਜਰਸੀ ਵੇ।
ਇਹ ਬਾ ਰੰਗ ਹੀ ਚੇਂਜ ਹੈ ਬਰੇ, ਹੈ ਜੱਸ ਹੋਈ ਹੈ।
ਤੇ ਕੀ ਡਿਟੇਲ ਆ ਵੀਰੇ ਇਹਦੀ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਠੀਕ ਆ, ਕਿੰਨੇ ਦਿਨ ਕੱਢ ਜੂ?
ਇਹ ਵੀਰੇ ਹਫਤਾ ਬੈਠ ਕੱਢਦੀ ਹੈ।
ਠੀਕ ਆ, ਹਫਤਾ ਕੱਢਦੀ ਆ।
ਹਾਂ
ਇੱਕ ਨੰਬਰ ਬੱਚਾ, ਤੁਸੀਂ ਫੇਸ ਦੇਖੋ ਕਿੰਨਾ ਚੰਗਾ ਵੀਰੇ ਦਾ। ਆ ਦੇਖੋ, ਭਾਵੇਂ ਕੌਲੀ 'ਚ ਪਾਣੀ ਪਿਆ ਲਿਓ, ਇੰਨਾ ਵਧੀਆ।
ਬਹੁਤ ਬਹੁਤ ਚੰਗਾ ਬੱਚਾ, ਹਜੇ ਕੰਨਾਂ ਨਾਲ ਦੰਦ ਖੜੇ ਆ ਬੱਚੇ।
ਤੇ ਵੀਰੇ ਕਿੰਨਾ ਕੁ ਦੁੱਧ ਦਾ ਇਹਦਾ ਕੀ ਰਿਕਾਰਡ ਰਹੂਗਾ?
ਕਾਰਡ ਬਾਈ ਪੰਦਰਾਂ ਸੋਲਾਂ ਦਾ ਹੋਊਗਾ ਜੀ, ਪਹਿਲੇ ਸੋ ਚੌਦਾਂ ਲੀਟਰ ਵੜ ਨੇ ਚਵਾਇਆ।
ਜਮਾਂ ਸਹੀ ਗੱਲ ਕਰੀ ਆ ਵੀਰੇ, ਜਮਾਂ ਓਕੇ ਗੱਲ ਕਰੀ ਆ ਤੂੰ। ਇੱਕ ਨੰਬਰ ਵੱਛੀ ਆ, ਦੇਖੋ ਫੇਸ ਕਰਿਓ ਚੈੱਕ, ਇੱਕ ਨੰਬਰ। ਕਿੰਨੇ ਦਿਨ ਕੱਢ ਜੂਗੀ?
ਹਫਤਾ ਬੈਠ ਬਾਈ ਲੈਂਦੀ ਆ।
ਠੀਕ ਆ, ਹਫਤਾ ਲੈ ਜੂ ਵੀਰੇ। ਫੇਸ ਕੁਆਲਿਟੀ ਪੂਰੀ ਚੰਗੀ, ਡੱਬ ਪੂਰੇ ਵਧੀਆ, ਗਰਮੀ ਮੰਨਣ ਵਾਲਾ ਪੀਸ ਕੋਈ ਨਹੀਂ ਵੀਰ ਕੋਲੇ। ਇੱਕ ਨੰਬਰ ਮਿਲਕ ਵੇਨ ਇਹਦੀ ਵੀ ਚੰਗੀ ਆ, ਬਾਕੀ ਦੇ ਦੂ ਪੰਦਰਾਂ ਸੋਲਾਂ ਕਿਲੋ, ਕੋਈ ਕਹਿਣ ਦੀ ਗੱਲ ਨਹੀਂ ਹੈਗੀ।
ਮੌਜ ਨਾਲ ਚਵਾ ਦੂ ਬਾਈ, ਬਰੀਕੀ ਬਹੁਤ ਆ, ਟੈਰੀ ਕਾਟਰ ਕੀ ਪਈ ਆ, ਬਾਹਲੇ ਪਿੰਡੇ ਪਤਲੇ ਦੀ ਵੱਛੀ ਆ।
ਨਹੀਂ ਵੀ ਠੀਕ ਆ, ਦਿਸੀ ਜਾਂਦਾ। ਆਹ ਦੇਖੋ ਜੀ, ਥਣਾਂ ਦਾ ਗੈਪ ਕਰੋ ਚੈੱਕ ਤੇ ਫੇਸ ਕੁਆਲਿਟੀ ਕਰੋ ਚੈੱਕ। ਤੇ ਵੀਰੇ ਇਹਦਾ ਵੀ ਮੁੱਲ ਫੋਨ ਤੇ, ਨੰਬਰ ਫੇਰ ਬੋਲਦੀ ਵੀਰੇ ਆਪਣਾ।
ਹਾਂ ਵੀ ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਪਿੰਡ ਸੰਗਤਪੁਰਾ।
ਹਾਂ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਵੀਰੇ, ਪੰਜ ਨਗ ਸੀ ਬਾਈ ਕੋਲੇ, ਪੰਜੇ ਤੁਹਾਨੂੰ ਦਿਖਾਤੇ। ਪਹਿਲੇ ਨੰਬਰ ਵਾਲੀ ਦੇਖ ਲਓ ਸੂਈ ਸਬਾਈ, ਮਗਰ ਕਾਫੀ ਕਲਰ ਦੀ ਵੱਛੀ। ਦੂਜੇ ਨੰਬਰ ਵਾਲੀ ਤੋਕੜ ਗੱਭਣ, ਤੀਜੇ ਨੰਬਰ ਵਾਲੀ ਤੋਕੜ ਗੱਭਣ ਤੇ ਚੌਥੇ ਨੰਬਰ ਵਾਲੀ ਚੰਗੀ ਬਰੀਡ ਦੀ ਤੀਜਾ ਸੂਆ ਸੂਣ ਵਾਲੀ, ਪੰਜ ਛੇ ਦਿਨ ਬਾਕੀ। ਚੌਥੇ ਨੰਬਰ ਤੇ ਆ, ਪੰਜਵੇਂ ਨੰਬਰ ਤੇ ਆ ਗਈ ਜਰਸੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।